ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਇੰਡਸਟਰੀ ਤੋਂ ਇੱਕ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। ਵਾਹਿਗੁਰੂ ਮੇਹਰ ਰੱਖੇ। ਪੰਜਾਬੀ ਫਿਲਮਾਂ ਦੇ ਮਸ਼ਹੂਰ ਐਕਟਰ, ਸਿੰਗਰ ਤੇ ਟੀਵੀ ਪ੍ਰੋਜੈਕਟਰ jay randhawa ਇਸ ਵੇਲੇ ਆਪਣੀ ਆਉਣ ਵਾਲੀ ਫਿਲਮ ਇਸ਼ਕਨਾਮਾ 56 ਦੀ ਸ਼ੂਟਿੰਗ ਵਿੱਚ ਫੁੱਲ ਬਿਜ਼ੀ ਚੱਲ ਰਹੇ ਸਨ, ਪਰ ਸੈੱਟ ਤੋਂ ਇਹੋ ਜਿਹੀ ਖਬਰ ਆਈ ਹੈ ਜੋ ਫੈਨਸ ਦੀ ਧੜਕਣ ਤੇਜ਼ ਕਰ ਸਕਦੀ ਹੈ। ਸ਼ੂਟਿੰਗ ਦੌਰਾਨ ਵੱਡਾ ਹਾਦਸਾ। ਫਿਲਮ ਦੇ ਇੱਕ ਜ਼ਬਰਦਸਤ ਸਟੰਟ ਸੀਨ ਦੌਰਾਨ jay randhawa ਨਾਲ ਸੈੱਟ ਤੇ ਹਾਦਸਾ ਹੋ ਗਿਆ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਸੱਚਮੁੱਚ ਦਿਲ ਕੰਬ ਜਾਂਦਾ ਹੈ। ਵੀਡੀਓ 'ਚ ਦਿਖ ਰਿਹਾ ਹੈ ਕਿ jay randhawa crane ਦੀ ਮਦਦ ਨਾਲ ਜੰਪ ਸੀਨ ਕਰ ਰਹੇ ਸਨ। ਸੂਤਰਾਂ ਮੁਤਾਬਕ ਉਸ ਵੇਲੇ ਕ੍ਰੇਨ ਮਸ਼ੀਨ 'ਚ ਅਚਾਨਕ ਟੈਕਨੀਕਲ ਖਰਾਬੀ ਆ ਗਈ। ਜੈ ਛੱਤ ਤੇ ਠੀਕ ਤਰ੍ਹਾਂ ਲੈਂਡ ਨਹੀਂ ਕਰ ਸਕੇ, ਬੈਲੈਂਸ ਵਿਗੜ ਗਿਆ ਤੇ ਉਹ ਸਿੱਧੇ ਦੀਵਾਰ ਨਾਲ ਟਕਰਾ ਗਏ। ਇਸ ਟੱਕਰ ਕਾਰਨ ਉਹਨਾਂ ਦੇ ਸਿਰ ਤੇ ਗੰਭੀਰ ਚੋਟ ਲੱਗੀ। ਹਾਦਸਾ ਹੁੰਦੇ ਹੀ ਸੈੱਟ ਤੇ ਮੌਜੂਦ ਕਰੂ ਮੈਂਬਰ ਦੌੜ ਕੇ ਉਹਨਾਂ ਦੀ ਮਦਦ ਲਈ ਪਹੁੰਚੇ। ਤੁਰੰਤ ਹਸਪਤਾਲ ਦਾਖਲ ਕੀਤਾ ਗਿਆ। ਕੋਈ ਵੀ ਦੇਰੀ ਨਾ ਕਰਦੇ ਹੋਏ jay randhawa ਨੂੰ ਫੌਰਨ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਸਥਿਤੀ ਨੂੰ ਦੇਖਦਿਆਂ ਉਹਨਾਂ ਦਾ MRI ਅਤੇ ਹੋਰ ਜ਼ਰੂਰੀ ਟੈਸਟ ਕੀਤੇ ਨੇ ਤਾਂ ਜੋ ਅੰਦਰੂਨੀ ਚੋਟ ਦੀ ਪੂਰੀ ਜਾਂਚ ਹੋ ਸਕੇ। ਹਾਲਾਂਕਿ ਹੁਣ ਤੱਕ ਉਹਨਾਂ ਦੀ ਸਿਹਤ ਬਾਰੇ ਕੋਈ ਅਧਿਕਾਰਕ ਅਪਡੇਟ ਸਾਹਮਣੇ ਨਹੀਂ ਆਈ। ਫੈਨਜ਼ ਵੱਲੋਂ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਕਿ jay randhawa ਜਲਦੀ ਠੀਕ ਹੋ ਕੇ ਮੁੜ ਸੈੱਟ ਤੇ ਵਾਪਸ ਹੋਣ। ਪੰਜਾਬੀ ਦਰਸ਼ਕ ਉਹਨਾਂ ਨੂੰ ਸਕਰੀਨ ਤੇ ਫਿਰ ਦੌੜਦਾ ਵੇਖਣ ਲਈ ਬੇਸਬਰੀ ਨਾਲ ਉਡੀਕ ਕਰ ਰਹੇ ਨੇ। ਸੋ ਵਾਹਿਗੁਰੂ ਮਿਹਰ ਕਰੇ, ਭਰਾ ਨੂੰ ਜਲਦ ਤੋਂ ਜਲਦ ਠੀਕ ਕਰੇ ਤੇ ਦੁਬਾਰਾ ਵਾਪਸੀ ਕਰੇ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।